ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਪਿੰਡ ਝੇਰਿਆਂਵਾਲੀ 'ਚ ਫੇਲ। ਪਿੰਡ ਝੇਰਿਆਂਵਾਲੀ ਵਿੱਚ ਮੌਤ ਦਾ ਖੁੱਲ੍ਹਾ ਤਾਂਡਵ, ਇੱਕ ਮਹੀਨੇ 'ਚ ਉੱਨੀ ਨੌਜਵਾਨ ਚੜ੍ਹੇ ਨਸ਼ਿਆਂ ਦੀ ਭੇਂਟ। ਪੰਜਾਬ ਸਰਕਾਰ ਫੌਰਨ ਧਿਆਨ ਦੇਵੇ, ਇਹ ਕਹਿਣਾ ਹੈ ਸਰਦੂਲਗੜ੍ਹ ਤੋਂ ਬੀਜੇਪੀ ਪਾਰਟੀ ਤੋਂ ਚੋਣ ਲੜ ਚੁੱਕੇ ਜਗਜੀਤ ਸਿੰਘ ਮਿਲਖਾ ਦਾ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਉਸ ਸਮੇਂ ਫੇਲ ਸਾਬਤ ਹੋਈ, ਜਦੋਂ ਕਿ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੇ ਪਿੰਡ ਝੇਰਿਆਂਵਾਲੀ ਦੇ ਦਰਜਨਾਂ ਨੌਜਵਾਨ ਦੀਆਂ ਮੌਤਾਂ ਚਿੱਟੇ ਨਸ਼ੇ ਨਾਲ ਹੋਈਆਂ। ਵਿਧਾਨ ਸਭਾ ਹਲਕਾ ਸਰਦੂਲਗੜ੍ਹ ਤੋਂ ਬੀਜੇਪੀ ਪਾਰਟੀ ਤੋਂ ਚੋਣ ਲੜ ਚੁੱਕੇ ਜਗਜੀਤ ਸਿੰਘ ਮਿਲਖਾ ਨੇ ਅੱਜ ਆਪਣੀ ਟੀਮ ਦੌਰਾਨ ਪਿੰਡ ਝੇਰਿਆਂਵਾਲੀ ਦਾ ਦੌਰਾ ਕਰਦਿਆਂ ਦੱਸਿਆ ਕਿ ਇਸ ਪਿੰਡ ਵਿੱਚ ਨੌਜਵਾਨਾਂ ਨੇ ਚਿੱਟੇ ਨਸ਼ੇ ਦੀ ਭੇਂਟ ਚੜ੍ਹ ਕੇ ਆਪਣੀਆਂ ਜਾਨਾਂ ਗੰਵਾ ਲਈਆਂ ਹਨ। ਉਹਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਵਾਲ ਉਠਾਉਂਦੇ ਕਿਹਾ ਕਿ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਤਾਂ ਕੀਤੀ ਹੈ, ਪਰ ਉਸ ਦਾ ਗਰਾਊਂਡ ਲੈਵਲ ਤੋਂ ਜੋ ਨਤੀਜਾ ਸਾਹਮਣੇ ਹੈ, ਉਹ ਅੱਜ ਪਿੰਡ ਝੇਰਿਆਂਵਾਲੀ ਦੇ ਦਰਜਨਾਂ ਪੰਦਰਾਂ ਸਾਲਾਂ ਤੋਂ ਤੀਹ ਸਾਲਾਂ ਤੱਕ ਨੌਜਵਾਨ ਨੌਜਵਾਨਾਂ ਦੀਆਂ ਹੋਈਆਂ ਮੌਤਾਂ ਤੋਂ ਦੇਖਿਆ ਜਾ ਸਕਦਾ ਹੈ।
ਬੇਟਾ, ਕਿਹੜਾ ਪਿੰਡ ਆ ਤੁਹਾਡਾ?
ਦੱਸ ਦੇ।
ਪਿੰਡ ਬੋਲੋ ਨਾਮ।
ਜਸਪ੍ਰੀਤ ਕੌਰ ਆ ਜੀ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਝੇਰਿਆਂਵਾਲੀ।
ਜਿਹੜਾ ਬੱਚਾ ਮਰਿਆ ਉਹਦਾ ਕੀ ਨਾਂ ਸੀ, ਕੀ ਲੱਗਦਾ ਸੀ ਤੁਹਾਡਾ?
ਹਰਪ੍ਰੀਤ ਸਿੰਘ ਸੀ, ਭਰਾ ਲੱਗਦਾ ਸੀ।
ਅੱਛਾ, ਕੀ ਕਾਰਨ ਮੌਤ ਹੋਈ ਆ ਉਹਦੀ?
ਨਸ਼ਾ ਕਰਦਾ ਸੀ।
ਅੱਛਾ ਜੀ, ਕੀ ਨਸ਼ਾ ਕਰਦਾ ਸੀਗਾ ਜੀ ਉਹ?
ਚਿੱਟਾ ਲਾਉਂਦਾ ਸੀ।
ਅੱਛਾ, ਤੇ ਸਰਕਾਰ ਨੂੰ ਨੌਜਵਾਨਾਂ ਪ੍ਰਤੀ ਕੀ ਮੈਸੇਜ ਦਿੰਦੇ ਹੋ ਤੁਸੀਂ, ਕੀ ਕਹੋਗੇ?
ਵੀ ਹਟਾਉਣਾ, ਵੀ ਹਟਾਉਣ ਪਈ ਨਸ਼ੇ ਨੂੰ।
ਹੂੰ।
ਹਾਂਜੀ।
ਬੇਟਾ,
ਬਹੁਤ ਨੌਜਵਾਨ ਦੀ ਡੈਥ ਹੋਈ ਜਾਂਦੀ ਹੈ ਜੀ।
ਹਾਂ।
ਵੀ ਹਟਾਉਣਾ ਚਾਹੁੰ ਐਂ ਕਹਿਣੇ ਆ ਜੀ ਵੀ ਹਟਾਉਣ, ਵੀ ਹਰ ਇੱਕ ਘਰੇ ਵੀ ਨਸ਼ਾ ਚੱਲੀ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਅੱਜ ਵੀ ਅੱਜ ਵੀ ਹੋ ਰਿਹਾ ਨਸ਼ਾ ਹਰ ਪਿੰਡ?
ਹਾਂਜੀ, ਹਰ ਇੱਕ ਪਿੰਡ 'ਚ ਨਸ਼ਾ ਚੱਲੀ ਜਾਂਦਾ ਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੌਤਾਂ ਹੋਈ ਜਾਂਦੀਆਂ ਜੀ।
ਕਿੰਨੀਆਂ ਕੁ ਮੌਤਾਂ ਜਿਹੜੀਆਂ
ਇੱਕੀ ਮੁੰਡੇ ਮਰ ਗਏ।
ਕਿੰਨੀਆਂ ਕੁ ਤੁਹਾਡੇ ਪਿੰਡ 'ਚ ਮੌਤਾਂ ਹੋਈਆਂ?
ਇੱਕੀ ਇੱਕੀ ਮੁੰਡੇ ਮਰ ਗਏ।
ਇੱਕੀ ਮੁੰਡਿਆਂ ਦੀ ਡੈਥ ਹੋ ਗਈ ਜੀ।
ਅੱਛਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਵੀ ਨਸ਼ਾ ਹਟਾਇਆ ਜਾਵੇ।
ਨਹੀਂ, ਜਿਹੜੇ ਹੈਗੇ ਨੇ ਹੋਰ ਨਸ਼ਾ ਇਹ ਮਰੇ ਨੇ ਜਿਹੜੇ?
ਹਾਂਜੀ, ਤੀਹ ਬੱਚੇ ਮੁੱਕ ਚੁੱਕੇ ਇਦੋਂ ਪਹਿਲਾਂ ਜੀ ਨਸ਼ੇ ਦੇ ਕਾਰਨ। ਕੋਈ ਪਿੰਡ 'ਚ ਸੁਣਾਈ ਨਹੀਂ ਗੀ, ਕੋਈ ਸੁਣਦਾ ਹੀ ਨਹੀਂ ਹੈ ਗਰੀਬਾਂ ਦੀ।
ਹੂੰ। ਹੂੰ।
ਕਿੰਨਾ ਦਾ ਮੁੱਕ ਜਾਂਦੇ, ਕਹਿ ਦਿੰਦੇ ਹੈਗੇ ਨਾ ਨਸ਼ਾ ਕਰਦਾ ਮੁੱਕ ਗਿਆ। ਜੇ ਪਿੰਡ 'ਚ ਮਿਲਦਾ ਜਾਂ ਮਗਰੋਂ ਬੰਦ ਨਹੀਂ ਹੁੰਦਾ, ਫੇਰ ਹੀ ਬੱਚੇ ਕਰਦੇ ਹੈਗੇ।
ਹੂੰ।
ਜੇ ਪਿੰਡ 'ਚ ਨਸ਼ਾ ਵੜੂ ਨਾ ਤਾਂ ਮਰ ਨਸ਼ਾ ਕਿਵੇਂ ਹੋਊਗਾ?
ਕਿੰਨੀ ਕੁ ਏਜ ਦੇ ਸੀ ਜਿਹੜੇ ਬੱਚੇ, ਉਮਰ ਦੇ ਸੀ ਜਿਹੜੇ ਮਰੇ ਨੇ ਬੱਚੇ?
ਵੀਹ ਤੋਂ ਲੈ ਕੇ ਤੀਹ ਤੱਕ ਆ ਜੀ।
ਅੱਛਾ ਅੱਛਾ।
ਇਹ ਉਮਰ ਦੇ ਵਿੱਚ ਵਿੱਚ ਹੈ ਜੀ, ਪੰਦਰਾਂ ਤੋਂ ਤੀਹ ਤੱਕ।
ਅੱਛਾ।
ਮੈਂ ਸੁਖਦੇਵ ਸਿੰਘ ਮੈਂਬਰ, ਪਿੰਡ ਝੇਰਿਆਂਵਾਲੀ। ਠੀਕ ਹੈ ਜੀ। ਇੱਥੇ ਨਸ਼ੇ ਕਾਰਨ ਕਈ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਕਾਲਾ ਪੀਲੀਆ ਵੀ ਹੈ, ਏਡਜ਼ ਵੀ ਹੈਗੇ ਆ। ਠੀਕ ਆ। ਸਰਕਾਰ ਵੱਲੋਂ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ।
ਹੂੰ।
ਠੀਕ ਹੈ ਜੀ।
ਜਿਹੜੀਆਂ ਜਿਹੜੀਆਂ ਮੌਤਾਂ ਹੋਈਆਂ, ਕਿੰਨੀ ਕੁ ਉਮਰ ਦੇ ਬੱਚਿਆਂ ਦੀਆਂ?
ਇਹ ਕੋਈ ਬਾਈ ਸਾਲ ਦਾ, ਕੋਈ ਇੱਕੀ ਸਾਲ ਦਾ, ਕੋਈ ਤੇਈ ਸਾਲ ਦਾ, ਕੋਈ ਚੌਵੀ ਸਾਲ ਦਾ।
ਹੂੰ।
ਤੀਹ ਸਾਲ ਤੋਂ ਸਾਰੇ ਥੱਲੇ ਸੀਗੇ।
ਕਿੰਨੀਆਂ ਕੁ ਗਿਣਤੀ 'ਚ ਕਰੀਏ ਮੌਤਾਂ ਹੋਈਆਂ?
ਗਿਣਤੀ ਦਾ ਤਾਂ ਅਠਾਰਾਂ ਉੱਨੀ ਹੋ ਗਈਆਂ।
ਅੱਛਾ, ਕੀ ਕਿਹੜਾ ਨਸ਼ਾ ਲੋਕ ਵਰਤਦੇ ਸੀ?
ਜੀਭ ਵਾਲੀ ਗੋਲੀ।
ਅੱਛਾ।
ਜੀਭ ਵਾਲੀ ਗੋਲੀ ਕਾਰਨ ਹੀ ਮੌਤਾਂ ਹੋਈਆਂ ਨੇ।
ਜੀਭ ਵਾਲੀ ਗੋਲੀ ਤਾਂ ਸਰਕਾਰ ਵੱਲੋਂ ਹੀ ਉਪਲਬਧ ਕੀਤੀ ਜਾ ਰਹੀ ਹੈ।
ਹਾਂ, ਇਹ ਬੰਦ ਹੋਣੀ ਚਾਹੀਦੀ ਹੈ।
ਜੀ।
ਹਾਂ।
ਉਹਨੂੰ ਕਿਵੇਂ ਇਸਤੇਮਾਲ ਕਰਦੇ ਸੀ ਜੀਭ ਵਾਲੀ ਗੋਲੀ ਨੂੰ?
ਉਹਦਾ ਟੀਕਾ ਲਾਉਂਦੇ ਸੀਗੇ।
ਜੀ।
ਹਾਂ, ਘੋਲ ਕੇ ਉਹਨੂੰ ਟੀਕਾ ਬਾਲ ਕੇ ਉਹਨੂੰ ਪਾਣੀ ਦੇ ਵਿੱਚ
ਹੂੰ। ਹੂੰ।
ਫੇਰ ਉਹ ਕਰਦੇ ਸੀਗੇ।
ਕੀ ਕੀ ਮੰਗ ਰੱਖਦੇ ਹੋ ਸਰਕਾਰ ਤੋਂ?
ਇਹ ਬੰਦ ਹੋਣਾ ਚਾਹੀਦਾ। ਇਹ ਜੀਭ ਵਾਲੀ ਗੋਲੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ।
ਹੂੰ। ਹੂੰ।
ਅੱਗੇ ਵਾਲੀ ਪੀੜ੍ਹੀ, ਆਉਣ ਆਉਣ ਵਾਲੀ ਪੀੜ੍ਹੀ ਉਹ ਤਾਂ ਬਚ ਸਕੇ, ਜਿਹੜੀ ਹੁਣ ਵਾਲੀ ਪੀੜ੍ਹੀ ਆ, ਚਲੋ ਤਾਂ ਠੀਕ ਆ।
ਹੂੰ। ਕੀ ਨਾਂ ਤੁਹਾਡਾ?
ਸੇਵਾ ਸਿੰਘ।
ਸੇਵਾ ਸਿੰਘ। ਜਿਹੜਾ ਇਹ ਨਸ਼ਾ ਹੈ, ਤੁਹਾਡੀ ਉਮਰ ਦੇ ਵਿੱਚ ਪਹਿਲਾਂ ਕਿਸ ਇਸ ਤਰ੍ਹਾਂ ਦਾ ਨਸ਼ਾ ਦੇਖਿਆ ਤੁਸੀਂ?
ਨਾ ਜੀ, ਹੈ ਨਹੀਂ ਜੀ।
ਅੱਛਾ, ਇਹਦਾ ਕੋਈ ਤੁਹਾਡੇ ਸਿਆਣੇ ਹੋ, ਇਹਦਾ ਕੀ ਉਪਾਅ ਹੋ ਸਕਦਾ ਜੇ ਸਰਕਾਰ ਕਰੇ ਤਾਂ?
ਇਹਦਾ ਬਾਤ ਸਰਕਾਰ ਹੋ ਸਕਦਾ ਜੀ, ਜੇ ਡੋਡੇ ਬੀਜਣ ਲਾ ਦੇਣ, ਫਿਰ ਉਹਦੇ ਨਸ਼ੇ 'ਤੇ ਲੱਗ ਜਾਣਾ, ਫਿਰ ਮਰਦੇ ਨਹੀਂ ਉਹਦੇ ਨਾਲ, ਨਾਲੇ ਕੰਮ ਕਰਨਗੇ ਪੂਰਾ।
ਹੂੰ। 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 ਹੂੰ।
ਇਹਦਾ ਭੁੱਕੀ ਦੇ ਠੇਕੇ ਖੋਲ੍ਹ ਦੇਣ, ਫਿਰ ਨੌਜਵਾਨ ਮੁੰਡੇ ਬਚ ਸਕਦੇ ਨੇ।
ਹੂੰ।
ਹੁਣ ਨਸ਼ੇ ਦੀਆਂ ਗੋਲੀਆਂ ਦਿੰਦੇ ਨੇ ਜਿਹੜੀਆਂ, ਇਹ ਉਹ ਗੋਲੀਆਂ ਘੋਲ ਕੇ ਤੱਤਾ ਕਰਦੇ ਨੇ ਉਹਨੂੰ ਡਾਟ 'ਚ, ਬੋਤਲ ਦੀ 'ਚ ਇੱਕ ਘੋਲਦੇ ਨੇ, ਪਤਾ ਨਹੀਂ ਦੋ ਘੋਲਦੇ ਨੇ।
ਹੂੰ। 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 ਹੂੰ।
ਬਸ ਉਹ ਜਦੋਂ ਲਾ ਲੈਂਦੇ ਨਾ ਵੀ ਛੇਤੀ ਨਸ਼ਾ ਜੇ, ਬਸ ਤਰ੍ਹਾਂ ਦੇ ਨਿਕਲਦੀ ਨਹੀਂ, ਵਿੱਚ ਹੀ ਵਿੱਚ ਹੀ ਰਹਿ ਜਾਂਦੀ ਬੱਚਾ ਨਿਕਲੇ।
ਹੂੰ। ਹੂੰ। ਕਿੰਨੇ ਕੁ ਪਿੰਡ ਤੁਹਾਡੇ ਜਿਹੜੇ ਮ- ਮੌਤਾਂ ਹੋਈਆਂ ਤੁਹਾਡੇ ਪਿੰਡ?
ਸਾਡੇ ਉੱਨੀ ਮੌਤਾਂ ਹੋ ਗਈਆਂ ਨੇ।
ਅੱਛਾ ਜੀ।
ਹੂੰ ਇਸੇ ਇਸੇ ਚੀਜ਼ ਨਾਲ ਪੱਚੀ ਤੋਂ ਘੱਟ ਘੱਟ, ਵੀਹ ਸਾਲ ਤੋਂ ਘੱਟ ਘੱਟ ਹੀ ਸੀ ਬਸ ਮੁੰਡੇ ਮਰੇ ਆ ਜਿਹੜੇ।
ਕਿੰਨੀ ਕੁ ਉਮਰ ਦੇ ਸੀ ਮੁੰਡੇ? ਹੂੰ। ਹੂੰ ਹੂੰ।
ਹਲੇ ਤਿੰਨ ਚਾਰ ਹੋਰ ਮਰਨ ਵਾਲੇ ਆ, ਉਹ ਲਾਉਂਦੇ ਨੇ ਟੀਕੇ।
ਜੀ।
ਬਾਹਲੇ ਨਾ।
ਮਾਤਾ ਜੀ, ਕੀ ਨਾਂ ਤੁਹਾਡਾ?
ਜਸਵਿੰਦਰ ਕੌਰ ਹੈ।
ਘਰ ਵਾਲੇ ਦਾ ਕੀ ਨਾਂ ਹੈ?
ਹਰਬੰਸ ਸਿੰਘ।
ਬੇਟਾ ਕਦੋਂ ਤੁਹਾਡਾ ਕੀ ਕਾਰਨ ਹੋਇਆ ਸੀ ਜਿਹਦੀ ਮੌਤ ਹੋਈ ਹੈ?
ਜੀ ਨਸ਼ਾ ਕਰਦਾ ਸੀਗਾ।
ਅੱਛਾ ਜੀ। ਕਿੰਨਵੀਂ ਕਲਾਸ ਚ ਪੜ੍ਹਦਾ ਸੀ ਉਹ?
ਦਸਵੀਂ ਚ ਪੜ੍ਹਦਾ ਸੀ।
ਕੀ ਨਾਂ ਸੀ ਬੇਟੇ ਦਾ?
ਹਰਪ੍ਰੀਤ ਜੀ।
ਅੱਛਾ, ਸਰਕਾਰ ਕਹਿੰਦੀ ਹੈ ਵੀ ਨਸ਼ਾ ਜਿਹੜਾ ਬੰਦ ਹੋ ਗਿਆ, ਕੀ ਅਹ, ਕਹੋਗੇ ਤੁਸੀਂ?
ਬੰਦ ਹੋਵੇ ਜੀ, ਅਸੀਂ ਤਾਂ ਕਹਿੰਦੇ ਵੀ ਇੰਨੇ ਬੱਚੇ ਮਰ ਗਏ ਸਾਡੇ, ਸਾਡਾ ਘਰ ਹੁਣ ਬਰਬਾਦ ਹੋ ਗਿਆ।
ਹੂੰ।
ਮੇਰੇ ਤਾਂ ਕੋਈ ਨਹੀਂ ਹੈਗਾ ਨਾ ਹੋਰ।
ਹੂੰ।
ਮੇਰੇ ਤਾਂ ਉਹਦੇ ਨਾਲ ਹੀ ਜੱਗ ਵੱਸਦਾ ਸੀ।
ਹੂੰ। ਪਿੰਡ 'ਚ ਕਿੰਨੇ ਕੁ ਜਿਹੜੇ ਬੱਚੇ ਨੇ ਜਿਹੜੇ ਇਸ ਤਰ੍ਹਾਂ ਬਲੀ?
ਬਥੇਰੇ ਮਰ ਗਏ, ਸਾਡਾ ਤਾਂ ਪਿੰਡ ਵਿਹਲਾ ਹੋ ਗਿਆ।
ਜੀ। ਸਰਕਾਰ ਤੋਂ ਕੀ ਮੰਗ ਰ- ਰੱਖਦੇ ਹੋ?
ਆਹੀ ਮੰਗ ਹੈ ਜੀ, ਬਸ ਇਦੋਂ ਗਾਹਾਂ ਵੀ ਨਸ਼ਾ ਬੰਦ ਕਰਨ।
ਹੂੰ। ਠੀਕ ਹੈ।
ਵੀ ਹੁਣ ਵਾਲੀ ਪੀੜ੍ਹੀ ਤਾਂ ਚੱਲ ਸੁਧਰੇ, ਪਹਿਲਾਂ ਵਾਲੀ ਤਾਂ ਚੱਲ ਜਿਹੜੀ ਗੱਲ ਹੋ ਗਈ ਹੋ ਗਈ।
ਹੂੰ। ਜੀ ਜੀ।
ਮੇਰੇ ਵਾਂਗੂ ਖਬਰ ਕਿੰਨੀਆਂ ਕੁ ਮਾਵਾਂ ਵਿਲਕਦੀਆਂ ਗੀਆਂ, ਜਿਵੇਂ ਮੈਂ ਵਿਲਕੀ ਜਾਂਦੀ ਹਾਂ ਹੁਣ।
ਹੂੰ। ਹੂੰ।
ਤੋਂ ਜਲਦ ਪਾਰਟੀ ਨੂੰ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ ਜ਼ਿਲ੍ਹੇ 'ਚ।
ਸਰਪੰਚ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਝੇਰਿਆਂਵਾਲੀ।
ਇੱਥੇ ਕੋਈ ਨਸ਼ੇ ਨਾਲ ਮੌਤਾਂ ਵੀ ਹੋਈਆਂ ਤੁਹਾਡੇ ਪਿੰਡ?
ਨਸ਼ੇ ਮੌਤਾਂ ਹੋਈਆਂ ਜੀ, ਨਸ਼ੇ ਨਾਲ ਖਾਸੀਆਂ ਮੌਤਾਂ ਹੋਈਆਂ।
ਹੂੰ। ਅੱਛਾ ਜੀ।
ਤਕਰੀਬਨ ਦਰਜਨ ਮੌਤਾਂ ਦੇ ਤਕਰੀਬਨ ਹੋ ਗਈਆਂ।
ਅੱਛਾ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਰੱਖਦੇ ਹੋ?
ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਮ- ਮੰਗਦੇ ਹਾਂ ਜੀ ਅਸੀਂ ਵੀ ਇੱਥੇ ਜਿਹੜਾ ਹੁਣ ਚੱਲ ਜਿਹੜਾ ਪਹਿਲਾਂ ਹੋ ਗਿਆ ਠੀਕ ਹੈ, ਵੀ ਅੱਗੇ ਵਾਸਤੇ ਕੋਈ ਗਾਹਾਂ ਨਸ਼ੇ ਨੁਸ਼ੇ ਤੇ ਇਹਤੇ ਪਾਬੰਦੀ ਕੀਤੀ ਜਾਵੇ, ਕੋਈ ਕਿਸੇ ਰੋਟ ਰੋਕ ਲਾਈ ਜਾਵੇ।
ਹੂੰ।
ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ ਮਦਦ ਮੰਗਦੇ ਹਾਂ ਜੀ, ਕਿਸੇ ਲੋਟ ਇਹ ਰੋਕ ਲੱਗ ਜੇ ਨਸ਼ੇ 'ਤੇ, ਵੀ ਅਗਲੀਆਂ ਹੋਰ ਜਿਹੜੇ ਨੌਜਵਾਨ ਨੇ ਉਹ ਬਚ ਜਾਣ ਇਹ ਨਸ਼ੇ ਦੀ ਲਤ।
ਹੂੰ। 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 ਹੂੰ।
ਕਿ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਖਬਰਾਂ ਮਿਲ ਰਹੀਆਂ ਸੀ ਵੀ ਇੱਕ ਸਾਡੇ ਵਿਧਾਨ ਸਭਾ ਦੇ ਵਿੱਚ ਪਿੰਡ ਹੈ ਝੇਰਿਆਂਵਾਲੀ, ਜਿਹਦੇ ਵਿੱਚ ਨਸ਼ਿਆਂ ਦਾ ਬਹੁਤ ਵੱਡਾ ਕਾਰੋਬਾਰ ਚੱਲ ਰਿਹਾ ਸੀ ਔਰ ਨਸ਼ੇ ਦੇ ਨਾਲ ਬੜੇ ਨੌਜਵਾਨ ਗ੍ਰਸਤ ਹੋ ਚੁੱਕੇ ਸੀ। ਪਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਕਿ ਪਿਛਲੇ ਕੁਝ ਸਮੇਂ ਦਰਮਿਆਨ ਕੁਝ ਹੀ ਦਿਨਾਂ ਦੇ ਵਿੱਚ ਇੱਕੇ ਹੀ ਪਿੰਡ ਦੇ ਉੱਨੀ ਨੌਜਵਾਨ, ਜੋ ਪੰਦਰਾਂ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਦੇ ਸੀ, ਸਾਰੇ ਹੀ ਅਨਮੈਰਿਡ ਸੀਗੇ, ਇਸ ਇੰਜੈਕਸ਼ਨ ਲਾ ਕੇ, ਚਿੱਟਾ ਲਾ ਕੇ ਨਸ਼ੇ ਦੀ ਭੇਟ ਚੜ੍ਹ ਗਏ ਆ। ਇੱਕ ਪਾਸੇ ਸਾਡੀ ਸਰਕਾਰ, ਪੰਜਾਬ ਸਰਕਾਰ ਦਾਅਵੇ ਠੋਕ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸੇ ਹੀ ਵਿੱਚ ਵੇਖਿਆ ਮੈਨੂੰ ਤਾਂ ਇਹ ਪਿੰਡਾਂ ਵਿੱਚ ਜਾ ਕੇ ਇਹ ਲੱਗਾ ਵੀ ਸ਼ਾਇਦ ਵੀ ਇਹ ਯੁੱਧ ਨਸ਼ਿਆਂ ਵਿਰੁੱਧ ਨਾ ਹੋ ਕੇ ਨਸ਼ੇ ਨੂੰ ਪ੍ਰਮੋਟ ਕਰਨ ਦੀ ਇੱਕ ਗੱਲ ਹੈ, ਕਿਉਂਕਿ ਮੈਂ ਦੇਖਿਆ ਵੀ ਜਿੰਨੇ ਵੀ ਬੰਦੇ ਮੁੰਡੇ ਗੁਜ਼ਰੇ ਆ, ਜੇਕਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨਾਲ ਕੰਟੈਕਟ ਕੀਤਾ ਤੇ ਉਹਨਾਂ ਇਹ ਗੱਲ ਕਹੀ ਵੀ ਲੱਕੜਾਂ 'ਚ ਚਿਣ ਲਿਓ ਤਾਂ ਠੀਕ ਹੈ, ਇਹਨੂੰ ਕਿਹਨੇ ਕਿਹਾ ਸੀ ਵੀ ਨਸ਼ਾ ਕਰਨ ਵਾਸਤੇ? ਬੜੀ ਹੋਸ਼ੀ ਗੱਲ ਲੱਗੀ, ਸ਼ਰਮਸਾਰ ਹੋਏ। ਮੇਰੀ ਪੰਜਾਬ ਸਰਕਾਰ ਨੂੰ ਤੇ ਹਿਊਮਨ ਰਾਈਟਸ ਕਮਿਸ਼ਨ ਨੂੰ ਅਪੀਲ ਹੈ ਵੀ ਇਸ ਪਿੰਡ ਦੇ ਵਿੱਚ ਜੋ ਨਸ਼ੇ ਦੀ ਜਾਂਚ ਹੈ, ਮੇਰੀ ਸੀਐਮ ਸਾਹਿਬ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਇੱਥੇ ਆਉਣ, ਇਸ ਪਿੰਡ 'ਚ ਇਨਕੁਆਇਰੀ ਕਰਾਉਣ ਵੀ ਇਹਦੇ ਵਿੱਚ ਜੋ ਨਸ਼ਾ ਹੈ ਸ਼ਰੇਆਮ ਵਿਕ ਰਿਹਾ ਹੈ। ਅੱਜ ਉਸ ਦਾ ਕਾਰਨ ਹੈ ਵੀ ਉੱਨੀ ਮੌਤਾਂ ਇੱਕ ਮਹੀਨੇ ਦਰਮਿਆਨ ਹੋ ਗਈਆਂ। ਇੱਥੇ ਵਰਣਨਯੋਗ ਹੈ ਵੀ ਜਦੋਂ ਮੈਂ ਅੱਜ ਪਿੰਡ ਝੇਰਿਆਂਵਾਲੀ ਪਹੁੰਚਿਆ ਤੇ ਇਹਨਾਂ ਮਜ਼ਲੂਮਾਂ ਦੀ, ਬੇਸਹਾਰਾਂ ਦੀ ਕੋਈ ਵੀ ਸਾਥ ਦੇਣ ਵਾਸਤੇ ਪੰਜਾਬ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ, ਜਿਨ੍ਹਾਂ ਦੇ ਘਰ ਦੇ ਵਾਰਸ ਜਾ ਚੁੱਕੇ ਆ ਔਰ ਘਰ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਇੱਕ ਇੱਕ ਬੱਚਾ ਬੱਚੇ ਕਹਿੰਦੇ ਘਰਾਂ ਦੇ ਬੂਹੇ ਬੰਦ ਹੋ ਗਏ ਆ ਤੇ ਕਿਸੇ ਨੇ ਹਾਥ ਤੱਕ ਦਾ ਨਾਅਰਾ ਨਹੀਂ ਮਾਰਿਆ। ਤੇ ਮੇਰੇ ਸੀਐਮ ਸਾਹਿਬ ਨੂੰ ਬੇਨਤੀ ਹੈ ਵੀ ਇਹ ਇੱਧਰ ਧਿਆਨ ਦੇ ਕੇ ਤੇ ਇਹ ਜਿਹੜੇ ਪਰਿਵਾਰ ਹੈ ਇਹਨਾਂ ਨੂੰ ਜੋ ਵੀ ਆਰਥਿਕ ਸਹਾਇਤਾ ਮਿਲ ਸਕਦੀ ਹੈ ਸਰਕਾਰ ਵੱਲੋਂ ਉਹ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ, ਜਾਂ ਕਿ ਇਹਨਾਂ ਦੇ ਬੱਚੇ ਤਾਂ ਚਲੇ ਗਏ ਆ, ਪਰ ਆਉਣ ਵਾਲੇ ਭਵਿੱਖ ਦੇ ਵਿੱਚ ਕਿਸੇ ਹੋਰ ਪਰਿਵਾਰ ਦਾ, ਕਿਸੇ ਮਾਂ ਦਾ ਬੱਚਾ ਨਾ ਜਾਏ, ਕਿਉਂਕਿ ਇਹਨਾਂ ਦਾ ਦੁੱਖ ਰੋਂਦੇ ਵੇਖ ਕੇ ਝੱਲਿਆ ਨਹੀਂ ਜਾਂਦਾ। ਮੈਂ ਆਪ ਜੀ ਨਾਲ ਵੀਡੀਓ ਵੀ ਸ਼ੇਅਰ ਕਰਾਂਗਾ ਜਿੱਥੇ ਇੱਕ ਬਾਪ ਦਾ ਦਰਦ ਫੁੱਟ ਫੁੱਟ ਕੇ ਰੋਇਆ ਔਰ ਧੀਆਂ ਰਹਿ ਗਈਆਂ ਔਰ ਪੁੱਤ ਚਲਾ ਗਿਆ, ਉੱਥੇ ਅਸੀਂ ਉਹਨੂੰ ਕੀ ਧਰਵਾਸਾ ਦਈਏ। ਮੇਰੇ ਵੀ ਸ਼ਬਦ ਮੁੱਕੇ ਸੀ ਉਸ ਲਾਈਨ ਤੇ ਜਾ ਕੇ। ਧੰਨਵਾਦ ਜੀ।